ਇਹ ਕਹਾਣੀ ਚਾਚੇ ਤੇ ਭਤੀਜੇ ਦੇ ਬਹੁਤ ਹੀ ਗਹਿਰੇ ਪਿਆਰ ਦੀ ਇੱਕ ਅਲੋਕਾਰੀ ਅਜੀਬ ਕਹਾਣੀ ਹੈ, ਜਿੱਥੇ ਨਾ ਖੂਨ ਦਾ ਰਿਸ਼ਤਾ, ਨਾ ਜਾਤ ਦੀ ਸਾਂਝ ਹੈ ਤੇ ਨਾ ਧਰਮ ਦੀ ਸਾਂਝ। ਇਹ ਕਹਾਣੀ ਸਰ ਕਾਫੀ ਪੁਰਾਣੀ ਹੈ, ਸਾਂਝੇ ਮੁਲਕ ਦੀ ਕਹਾਣੀ ਹੈ।
ਜੀ।
ਜਦੋਂ ਸਾਡਾ ਮੁਲਕ ਸਾਂਝਾ ਸੀਗਾ, ਇਹ ਵੰਡ ਦੇ ਸਮੇਂ ਦੀ ਕਹਾਣੀ ਹੈ। ਬਜ਼ੁਰਗਾਂ ਰਾਹੀਂ ਇਹ ਕਹਾਣੀ ਸਾਡੇ ਤੱਕ ਪਹੁੰਚੀ ਹੈ, ਹੈ ਨਾ।
ਹੂੰ।
ਉਸ ਸਮੇਂ ਦੇ ਵਿੱਚ ਦੀਵਾਨ ਸਿੰਘ ਇੱਕ ਚੰਗਾ ਤਕੜਾ ਬੰਦਾ ਸੀਗਾ, ਜਿਹੜਾ ਜਿਹਦਾ ਚੰਗਾ ਰਸੂਖ ਸੀਗਾ। ਉਸ ਸਮੇਂ ਸਾਡੇ ਲੋਕ ਜਿਹੜੇ ਸੀਗੇ ਬੜਾ ਰਲ ਮਿਲ ਕੇ ਰਹਿੰਦੇ ਹੁੰਦੇ ਸੀਗੇ। ਉਹਨਾਂ ਦੇ ਵਿੱਚ ਇੱਕ ਮੁਰਾਦ ਖਾਂ ਦੀਵਾਨ ਸਿੰਘ ਦਾ ਬਹੁਤ ਪੱਕਾ ਤੇ ਲੰਗੋਟੀਆ ਯਾਰ ਸੀਗਾ। ਉਹ ਦੋਨੋਂ ਪਰਿਵਾਰ ਆਪਸ ਦੇ ਵਿੱਚ ਬਹੁਤ ਸੋਹਣਾ ਵਰਤਦੇ ਸੀਗੇ ਕਦੇ, ਕਿਉਂਕਿ ਉਹਨੂੰ ਉਦੋਂ ਲੋਕਾਂ ਦੇ ਵਿੱਚ ਵੈਰ ਭਾਵ ਨਹੀਂ ਸੀ ਹੁੰਦੇ, ਕਿਉਂਕਿ ਲੋਕਾਂ ਨੂੰ ਸ਼ਾਇਦ ਜ਼ਿਹਨੀ ਤੌਰ 'ਤੇ ਉਨਾ ਪਤਾ ਵੀ ਨਹੀਂ ਸੀ ਹੁੰਦਾ, ਹੈ ਨਾ।
ਹੂੰ।
ਅਤੇ ਉਹ ਬਹੁਤ ਬਚਪਨ ਤੋਂ ਲੈ ਕੇ ਇਕੱਠੇ ਪਲੇ ਅਤੇ ਵੱਡਿਆਂ ਉਮਰਾਂ 'ਚ ਪਹੁੰਚ ਗਏ।
ਅੱਛਾ ਜੀ।
ਕਹਿੰਦੇ ਜਦੋਂ ਮੁਰਾਦ ਖਾਨ ਦੇ ਘਰ ਗਾਮੇ ਖਾਂ ਦਾ ਜਨਮ ਹੋਇਆ ਤਾਂ ਉਹਦੀ ਮਾਂ ਦੀ ਮੌਤ ਹੋ ਗਈ ਸੀਗੀ।
ਅੱਛਾ।
ਤਾਂ ਦੀਵਾਨ ਸਿੰਘ ਦੀ ਪਤਨੀ ਨੇ, ਧਰਮ ਕੌਰ ਨੇ, ਗਾਮੇ ਖਾਂ ਨੂੰ ਆਪਣੇ ਪੁੱਤਰ ਕਰਮ ਸਿਉਂ ਦੀ ਤਰ੍ਹਾਂ ਪਾਲਿਆ। ਦੋਨਾਂ ਦੀ ਪਰਵਰਿਸ਼ ਇਕੱਠਿਆਂ ਦੀ ਕੀਤੀ। ਉਸ ਸਮੇਂ ਇਹ ਕਿਹਾ ਜਾਂਦਾ ਕਿ ਜਦੋਂ ਉਹਨਾਂ ਦਾ ਉਹ ਜਨਮ ਹੋਇਆ ਸੀਗਾ ਤਾਂ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਸੀਗਾ ਵੀ ਇਹਨਾਂ ਨੇ ਨਵੀਂ ਪਿਰਤ ਤੋਰ ਲਈ ਹੈ, ਵੀ ਕਿਵੇਂ ਇਹਨਾਂ ਨੇ ਹੈ ਨਾ ਸਭ ਕੁਝ ਸਾਂਝਾ ਕਰ ਲਿਆ, ਵੀ ਕੱਲ੍ਹ ਨੂੰ ਜਦੋਂ ਬੱਚੇ ਉੱਠਣਗੇ ਤਾਂ ਰੌਲਾ ਪਾਉਣਗੇ ਜ਼ਮੀਨ ਪਿੱਛੇ ਵੀ, ਘਰ ਪਿੱਛੇ ਵੀ।
ਹੂੰ।
ਪਰ ਦੀਵਾਨ ਸਿੰਘ ਨੇ ਇਹ ਗੱਲ ਕਦੇ ਨਹੀਂ ਸੀਗੀ ਸੋਚੀ, ਹੈ ਨਾ। ਉਸ ਤੋਂ ਬਾਅਦ ਕੀ ਹੁੰਦਾ, ਕਹਿੰਦੇ ਕਿ ਹੌਲੀ ਹੌਲੀ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਬਜ਼ੁਰਗਾਂ ਦੇ ਦੱਸੇ ਅਨੁਸਾਰ ਪਤਾ ਲੱਗਿਆ ਕਿ ਜਦੋਂ ਮੁਲਕ ਦੀ ਵੰਡ ਦਾ ਰੌਲਾ ਪੈਣਾ ਸ਼ੁਰੂ ਹੋ ਜਾਂਦਾ, ਕਿਤੇ ਕਿਤੇ ਆ ਕੇ ਸਰ ਹੱਲੇ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਨੂੰ ਉਸ ਸਮੇਂ ਕਹਿੰਦੇ ਹੁੰਦੇ ਸੀ ਵੀ ਦੰਗੇ ਹੁੰਦੇ ਆ ਜਾਂ ਹੈ ਨਾ ਧਾੜ ਵੀ ਆ ਜਾਂਦੇ ਸੀ ਪਿੰਡਾਂ 'ਚ।
ਹੂੰ। ਅੱਛਾ ਜੀ।
ਤਾਂ ਉਦੋਂ ਲੋਕਾਂ ਨੂੰ ਸਰ ਇਹ ਜ਼ਿਆਦਾ ਰਹਿੰਦਾ ਸੀਗਾ ਕਿ ਸਾਡੀ ਜਾਨ ਬਚ ਜੇ, ਸਾਡਾ ਪਰਿਵਾਰ ਬਚ ਜੇ, ਕਿਉਂਕਿ ਜਦੋਂ ਉਹ ਮਾਰ ਧਾੜ ਸ਼ੁਰੂ ਹੁੰਦੀ ਹੁੰਦੀ ਆਈ ਤਾਂ ਉਸ ਸਮੇਂ ਕਹਿੰਦੇ ਕਿ ਗਾਮੇ ਖਾਂ ਹੁਣੀ ਜਵਾਨ ਸੀਗੇ ਅਤੇ ਗਾਮੇ ਖਾਂ ਦਾ ਵੀ ਉਸ ਸਮੇਂ ਵਿਆਹ ਹੋਇਆ ਹੋਇਆ ਸੀਗਾ, ਕਿਉਂਕਿ ਛੋਟੀਆਂ ਉਮਰਾਂ 'ਚ ਵਿਆਹ ਹੋ ਜਾਂਦੇ ਸੀਗੇ।
ਹੂੰ। ਅੱਛਾ।
ਤਾਂ ਇਹ ਕਿਹਾ ਜਾਂਦਾ ਕਹਾਣੀ ਮੁਤਾਬਕ ਕਿ ਜਦੋਂ ਇਹ ਘਟਨਾ ਵਾਪਰਦੀ ਆ ਤਾਂ ਗਾਮੇ ਹੁਣਾਂ ਦਾ ਇੱਕ ਬੱਚਾ ਵੀ ਸੀਗਾ, ਉਹਦੀ ਧੀ ਵੀ ਸੀ ਅਤੇ ਉਹਦੀ ਪਤਨੀ ਸ਼ੀਦਾ ਉਹਨਾਂ ਦੇ ਘਰ ਹੀ ਰਹਿੰਦੀ ਸੀ, ਦੀਵਾਨ ਸਿੰਘ ਹੁਣਾਂ ਦੇ ਘਰ।
ਅੱਛਾ ਜੀ।
ਕਹਿੰਦੇ ਜਿਹੜਾ ਕਰਮ ਸਿੰਘ ਸੀਗਾ ਨਾ, ਦੀਵਾਨ ਸਿੰਘ ਦਾ ਮੁੰਡਾ, ਉਹਦਾ ਹੋਰ ਲੋਕਾਂ ਨਾਲ ਉੱਠਣ ਬੈਠਣ ਸੀਗਾ, ਕਿਉਂਕਿ ਲੋਕਾਂ ਨੇ ਭੜਕਾਉਣਾ ਸ਼ੁਰੂ ਕਰਤਾ ਸੀਗਾ ਕਿ ਤੁਹਾਡੇ ਘਰ ਇੱਕ ਮੁਸਲਿਮ ਪਰਿਵਾਰ ਰਹਿ ਰਿਹਾ, ਵੀ ਹੁਣ ਮੁਲਕ ਵੰਡ ਹੋ ਜਾਣਗੇ ਅਤੇ ਇਹਨਾਂ ਦੀ ਬਦੌਲਤ, ਮਤਲਬ ਇਹਨਾਂ ਦੀ ਕਰਕੇ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਸਮੇਂ ਮਾਰ ਧਾੜ ਹੋ ਸਕਦੀ ਹੈ।
ਹੂੰ।
ਪਰ ਦੀਵਾਨ ਸਿੰਘ ਨੇ ਮੁਰਾਦ ਸਿੰਘ ਦੇ ਨਾਲ ਬਚਨ ਕੀਤਾ ਸੀਗਾ, ਜਦੋਂ ਉਹਨਾਂ ਨੇ ਪੱਗ ਵਟਾਈ ਸੀ, ਵੀ ਕੁਛ ਵੀ ਹੋ ਜੇ ਵੀ ਮੈਂ ਉਹਨੂੰ ਉੱਥੇ ਤੱਕ ਆਪਣੇ ਨਾਲ ਲੈ ਕੇ ਜਾਊਂ ਜਦ ਤੱਕ ਮੇਰੇ ਸਾਹ ਚੱਲਦੇ ਆ, ਮੇਰਾ ਖਾਨਦਾਨ ਚੱਲਦਾ।
ਕਿਆ ਬਾਤ ਹੈ ਜੀ।
ਇਹ ਗੱਲ ਆ ਜਿਹੜੀ ਇਹ ਦਿਲ ਨੂੰ ਝੰਜੋੜਦੀ ਵੀ ਆ ਅਤੇ ਹਲੂਣਦੀ ਵੀ ਆ ਕਿ ਦੀਵਾਨ ਸਿੰਘ ਨੇ ਉਹ ਬਚਨ ਆਪਣੀ ਮਤਲਬ ਸੀਨੇ 'ਤੇ ਰੱਖ ਲਿਆ ਕਿ ਮੈਂ ਇਹਨੂੰ ਮਰਦੇ ਦਮ ਤੱਕ ਨਿਭਾਉਣਾ ਅਤੇ ਮੇਰੀਆਂ ਪੀੜ੍ਹੀਆਂ ਵੀ ਨਿਭਾਉਣਗੀਆਂ, ਮੈਂ ਜਾਂਦਾ ਦੱਸ ਕੇ ਜਾਊਂਗਾ ਵੀ ਰਹਿੰਦੀ ਦੁਨੀਆ ਤੱਕ ਸਾਡੇ ਇਸ ਪਰਿਵਾਰ ਦਾ ਨਾਮ ਰਹੇ, ਦੋਨਾਂ ਪਰਿਵਾਰਾਂ ਦਾ, ਮੁਰਾਦ ਖਾਂ ਦਾ ਵੀ ਅਤੇ ਦੀਵਾਨ ਸਿੰਘ ਦਾ ਵੀ।
ਹਾਏ ਹਾਏ! ਅੱਛਾ ਜੀ।
ਕਹਿੰਦੇ ਜਦੋਂ ਲੋਕਾਂ ਨੇ ਦੱਸਣਾ ਸ਼ੁਰੂ ਕਰਤਾ ਵੀ ਪਰਿਵਾਰਾਂ ਦੇ ਵਿੱਚ ਜਿਹੜੇ ਪਰਿਵਾਰ ਹੈਗੇ ਆ, ਹਿੰਦੂ ਪਰਿਵਾਰਾਂ ਨੂੰ ਮਾਰਿਆ ਜਾ ਰਿਹਾ, ਮੁਸਲਮਾਨ ਪਰਿਵਾਰਾਂ ਨੂੰ ਮਾਰਿਆ ਜਾ ਰਿਹਾ, ਤਾਂ ਦੀਵਾਨ ਸਿੰਘ ਦਾ ਘਰ ਬਹੁਤ ਵੱਡਾ ਸੀਗਾ।
ਹੂੰ।
ਉੱਥੇ ਉਸੇ ਪਰਿਵਾਰ ਦੇ ਵਿੱਚ ਸ਼ੀਦਾਂ, ਗਾਮਾ, ਉਹਦੇ ਦੋਨੋਂ ਬੱਚੇ ਰਹਿੰਦੇ ਸੀਗੇ। ਗਾਮੇ ਖਾਂ ਨੂੰ ਕਰਮ ਸਿੰਘ ਨਾਲੋਂ ਜ਼ਿਆਦਾ ਪਾਲਿਆ ਹੋਇਆ ਸੀਗਾ ਦੀਵਾਨ ਸਿੰਘ ਨੇ। ਕਹਿੰਦੇ ਉਹ ਕਹਿੰਦਾ ਹੁੰਦਾ ਸੀਗਾ ਵੀ ਚਾਚਾ ਤੂੰ ਕਰਮ ਸਿੰਘ ਨੂੰ ਘੂਰਨਾ ਨਹੀਂ ਹੈਗਾ, ਉਹ ਮੇਰਾ ਵੱਡਾ ਬਾਈ ਹੈ, ਕੋਈ ਗੱਲ ਨਹੀਂ, ਪਹਿਲਾਂ ਤਾਂ ਤੁਹਾਡਾ ਢਿੱਡੋਂ ਕੱਢਿਆ ਉਹੀ ਆ, ਮੈਂ ਤੁਹਾਡੇ ਨਾਲ ਆ, ਉਹ ਕਹਿ ਵੀ ਲਊਗਾ ਤਾਂ ਕੋਈ ਚੱਕਰ ਨਹੀਂ ਹੈ, ਹੈ ਨਾ।
ਹੂੰ। ਅੱਛਾ ਜੀ।
ਕਿਉਂਕਿ ਉਸ ਸਮੇਂ ਲੋਕ ਰਿਸ਼ਤਾ ਇਸ ਕਦਰ ਨਿਭਾਉਂਦੇ ਸੀਗੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਦਾ ਜ਼ਿਕਰ ਵੀ ਨਹੀਂ ਸੀ ਕਰਦੇ ਅਤੇ ਬੁਰਾ ਵੀ ਨਹੀਂ ਸੀ ਮਨਾਉਂਦੇ।
ਮਾਜਨੇ ਵੱਡੇ ਸੀ ਲੋਕਾਂ ਦੇ ਉਦੋਂ, ਹੈ ਨਾ?
ਬਿਲਕੁਲ ਬਿਲਕੁਲ ਸਰ। ਔਰ ਫਿਰ ਉਸ ਤੋਂ ਬਾਅਦ ਕੀ ਹੁੰਦਾ, ਕਹਿੰਦੇ ਕਿਸੇ ਨੇ ਇਤਲਾਹ ਦੇਤੀ ਵੀ ਇਹਨਾਂ ਦੇ ਘਰ ਪਰਿਵਾਰ ਹੈਗਾ। ਪਹਿਲਾਂ ਤਾਂ ਕਹਿੰਦੇ ਬੰਦੇ ਆਏ ਦੱਸਣ ਵੀ ਦੀਵਾਨ ਸਿੰਘ ਵੀ ਤੁਸੀਂ ਹੁਣ ਪਰਿਵਾਰ ਬਾਰੇ ਸੋਚੋ ਵੀ ਮੁਲਕ ਨੇ ਵੰਡਿਆ ਜਾਣਾ, ਹੈ ਨਾ, ਕੱਲ੍ਹ ਨੂੰ ਤੁਹਾਡੇ ਪਰਿਵਾਰ 'ਤੇ ਹਮਲਾ ਹੋ ਸਕਦਾ, ਕੁਛ ਵੀ ਹੋ ਸਕਦਾ।
ਹੂੰ। ਬਿਲਕੁਲ।
ਕਹਿੰਦੇ ਦੀਵਾਨ ਸਿੰਘ ਨੇ ਹੱਥ ਬੰਨ੍ਹ ਕੇ ਕਹਿ ਤਾ ਵੀ ਅਸੀਂ ਜੇ ਜਿਉਂਦੇ ਇਕੱਠੇ ਆਏ ਆ ਨਾ, ਅਸੀਂ ਮਰਾਂਗੇ ਵੀ ਇਕੱਠੇ।
ਆਏ ਹਾਏ ਹਾਏ!
ਤਾਂ ਕੀ ਹੁੰਦਾ, ਕਹਿੰਦੇ ਕਰਮ ਸਿੰਘ ਉਸ ਰਾਤ ਘਰੇ ਨਹੀਂ ਸੀਗਾ ਜਿਸ ਰਾਤ ਧਾੜਵੀ ਦੀਵਾਨ ਸਿੰਘ ਦੀ ਹਵੇਲੀ ਨੂੰ ਚੜ੍ਹ ਕੇ ਆਉਂਦੇ ਆ।
ਹੂੰ। ਅੱਛਾ ਜੀ।
ਕਹਿੰਦੇ ਕਿ ਜਦੋਂ ਦੀਵਾਨ ਸਿੰਘ ਨੂੰ ਇਹ ਗੱਲ ਪਤਾ ਲੱਗੀ ਕਿਸੇ ਤੋਂ, ਪਿੰਡ ਦੇ ਵਿਚਲੇ ਬੰਦੇ ਤੋਂ, ਵੀ ਤੁਹਾਡੇ ਘਰ ਤੱਕ ਕੋਈ ਬੰਦਾ ਪਹੁੰਚ ਕਰ ਸਕਦਾ, ਕਹਿੰਦੇ ਉਹਨੇ ਘਰ ਦੇ ਵਿੱਚ ਟੋਆ ਪੱਟ ਕੇ ਪਹਿਲਾਂ ਹੀ ਰੱਖਿਆ ਸੀਗਾ, ਟੋਆ ਪੱਟ ਕੇ ਰੱਖਿਆ ਹੋਇਆ ਸੀ, ਉੱਪਰ ਗੱਡਾ ਖੜ੍ਹਾ ਕਰਤਾ ਅਤੇ ਵਿੱਚ ਗਾਮੇ ਦੇ ਪਰਿਵਾਰ ਨੂੰ ਉਤਾਰ ਕੇ ਬਿਠਾਤਾ।
ਅੱਛਾ।
ਤਾਂ ਕਹਿੰਦੇ ਜਦੋਂ ਉਸ ਘਰ 'ਤੇ ਹਮਲਾ ਹੋਇਆ ਰਾਤ ਨੂੰ, ਕਰਮ ਸਿੰਘ ਘਰੇ ਨਹੀਂ ਸੀ, ਦੀਵਾਨ ਸਿੰਘ ਤਲਵਾਰ ਲੈ ਕੇ ਸਾਹਮਣੇ ਖੜ੍ਹਾ ਹੋ ਗਿਆ, ਤਾਂ ਜਿਹੜੇ ਧਾੜਵੀ ਹੁੰਦੇ ਆ ਉਹਨਾਂ ਨੇ ਦੀਵਾਨ ਸਿੰਘ 'ਤੇ ਹਮਲਾ ਕੀਤਾ।
ਅੱਛਾ।
ਧਰਮ ਕੌਰ ਤਾਂ ਉਸ ਹਜੂਮ ਨੂੰ ਵੇਖ ਕੇ ਚਕਰਾ ਕੇ ਡਿੱਗ ਗਈ ਸੀਗੀ, ਕਿਉਂਕਿ ਪਹਿਲਾਂ ਉਹ ਲੋਕਾਂ ਤੋਂ ਸੁਣਦੀ ਸੀ, ਪਰ ਉਹ ਘਟਨਾ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜ਼ਾਹਿਰ ਹੋ ਗਈ, ਹੈ ਨਾ।
ਹੂੰ। ਹੂੰ।
ਗਾਮੇ ਖਾਨ ਨੂੰ ਜਦੋਂ ਖੱਡੇ 'ਚ ਘਰੇ ਗੱਡੇ ਦੇ ਹੇਠਾਂ ਛੁਪੇ ਨੂੰ ਪਤਾ ਲੱਗਿਆ ਵੀ ਘਰ ਤੱਕ ਆ ਹੋ ਗਿਆ, ਉਹ ਸਰ ਖੱਡੇ 'ਚੋਂ ਨਿਕਲ ਕੇ ਦੀਵਾਨ ਸਿੰਘ ਦੇ ਬਰਾਬਰ ਖੜ੍ਹ ਗਿਆ ਆ ਕੇ।
ਹੂੰ। ਅੱਛਾ।
ਦੋਨਾਂ ਚਾਚੇ ਭਤੀਜੇ ਨੇ, ਦੀਵਾਨ ਸਿੰਘ ਨੇ ਅਤੇ ਗਾਮੇ ਖਾਂ ਨੇ, ਇਕੱਠਿਆਂ ਨੇ ਧਾੜਵੀਆਂ ਦੇ ਨਾਲ ਮਤਲਬ ਹਾਂ ਮੁਕਾਬਲਾ ਕੀਤਾ।
ਮੁਕਾਬਲਾ ਕੀਤਾ।
ਦੋਨਾਂ ਦੇ ਸੱਟਾਂ ਲੱਗ ਗਈਆਂ ਅਤੇ ਉਹਨਾਂ ਨੇ ਉਹਨਾਂ ਨੂੰ ਮਰਿਆਂ ਸਮਝ ਕੇ ਸੁੱਟ ਕੇ ਚਲੇ ਗਏ।
ਹੂੰ। ਦੋਨੇ ਜ਼ਖਮੀ ਹੋ ਗਏ।
ਦੋਨੋਂ ਹੀ ਜ਼ਖਮੀ ਹੋ ਗਏ ਔਰ ਬਹੁਤ ਬੁਰੀ ਤਰ੍ਹਾਂ।
ਅੱਛਾ ਜੀ।
ਥੋੜ੍ਹਾ ਜਿਹਾ ਸਮਾਂ ਬੀਤਦਾ, ਉਹ ਇਸ ਚੀਜ਼ ਤੋਂ ਨਿਕਲਦੇ ਆ ਤਾਂ ਕਰਮ ਸਿੰਘ ਦਾ ਧਾੜਵੀਆਂ ਦੇ ਨਾਲ ਉੱਠਣ ਬੈਠਣ ਹੋ ਜਾਂਦਾ, ਕਿਉਂਕਿ ਕਰਮ ਸਿੰਘ ਮਾ ਮਤਲਬ ਇਸ ਗੱਲ 'ਤੇ ਪੱਕਾ ਹੋ ਗਿਆ ਸੀਗਾ ਵੀ ਮੈਂ ਗਾਮੇ ਖਾਨ ਨੂੰ ਘਰੇ ਨਹੀਂ ਰਹਿਣ ਦੇਣਾ।
ਹੂੰ।
ਤੁਸੀਂ ਦੇਖੋ, ਇੱਕ ਘਰ 'ਚ ਪਰਵਰਿਸ਼ ਹੋਈ ਆ, ਸਾਰੇ ਚੰਗੇ ਗੁਣ ਦਿੱਤੇ ਗਏ ਆ ਦੋਨਾਂ ਜਣਿਆਂ ਨੂੰ, ਭਾਵੇਂ ਕਿ ਲੋਕਾਂ ਦੇ ਹਿਸਾਬ ਨਾਲ ਧਰਮ ਦਾ ਵਿਤਕਰਾ, ਪਰ ਜਿਹੜਾ ਮੋਹ ਹੈ, ਮੋਹ ਕੋਈ ਹੱਦ ਬੰਨਾ ਨਹੀਂ ਵੇਖਦਾ ਹੁੰਦਾ, ਹੈ ਨਾ।
ਅੱਛਾ। ਹੂੰ। ਬਿਲਕੁਲ ਜੀ।
ਅਤੇ ਕੀ ਹੋਇਆ, ਉਹਨਾਂ ਨੇ ਕਰਮ ਸਿਉਂ ਨੇ ਵੀ ਗਾਮੇ ਨੂੰ ਆਨੇ ਬਹਾਨੇ ਤੰਗ ਕਰਨਾ ਸ਼ੁਰੂ ਕਰਤਾ। ਤਾਂ ਗਾਮੇ ਨੇ ਕਰਮ ਸਿੰਘ ਨੂੰ ਇੱਕ ਗੱਲ ਕਹੀ, ਕਹਿੰਦਾ ਬੇਇੱਜ਼ਤ ਹੋ ਕੇ ਮਰਨ ਨਾਲੋਂ ਚੰਗਾ ਕਿ ਆਪਣੇ ਭਰਾ ਦੇ ਹੱਥੋਂ ਸਾਹਮਣੇ ਮਾਰਿਆ ਜਾਵਾਂ।
ਵੀ ਮੈਂ ਮੈਂ ਚਾਚੇ ਦਾ ਦਰ ਨਹੀਂ ਛੱਡ ਸਕਦਾ।
ਅੱਛਾ।
ਜੇ ਵੀ ਬਾਈ ਜੇ ਤੂੰ ਚਾਹੇ ਤਾਂ ਤੂੰ ਮੇਰੇ ਪਰਿਵਾਰ ਨੂੰ ਭਾਵੇਂ ਅੰਦਰ ਵਿਹੜੇ 'ਚ ਖੜਾ ਕੇ ਅੱਗ ਲਾ ਦੇ ਤੇ ਭਾਵੇਂ ਤੂੰ ਇਹਨਾਂ ਨੂੰ ਕਿਰਪਾਨਾਂ ਨਾਲ ਵੱਢ ਦੇ, ਇਹ ਤੇਰੇ ਹਿੱਸੇ ਆ ਸਾਰਾ ਕੁਝ, ਤੂੰ ਜੋ ਹੁਕਮ ਕਰੇਂਗਾ ਬਾਈ ਮੈਂ ਉਹ ਕਰੂੰਗਾ, ਪਰ ਤੂੰ ਇਹ ਬਿਰਤੀ ਧਾਰਨ ਨਾ ਕਰ ਕਿ ਆਪਾਂ ਮਾਰ ਮਰਈਏ ਤੇ ਉਤਰੀਏ।
ਓਏ ਹੋਏ।
ਤੇ ਦੀਵਾਨ ਸਿੰਘ ਨੇ ਉਹ ਮੌਕਾ ਸਾਂਭਿਆ, ਕਿਉਂਕਿ ਉਹ ਕਤਲੋਗਾਰਤ ਦਾ ਦੌਰ ਚੱਲਦਾ ਸੀਗਾ, ਜਿਵੇਂ ਬਜ਼ੁਰਗ ਦੱਸਦੇ ਨੇ, ਥੋੜਾ ਸਮਾਂ ਮਾਹੌਲ ਟਿਕਦਾ ਸੀ, ਫੇਰ ਖਰਾਬ ਹੋ ਜਾਂਦਾ ਸੀ। ਜਦੋਂ ਚਾਰ ਕੁ ਮਹੀਨੇ ਪਏ, ਨਿੱਕੀਆਂ ਨਿੱਕੀਆਂ ਘਟਨਾਵਾਂ ਤੋਂ ਬਾਅਦ ਦੀਵਾਨ ਸਿੰਘ ਨੇ ਉਹਨਾਂ ਦੇ ਟਿਕਾਣੇ ਬਦਲਣੇ ਸ਼ੁਰੂ ਕਰਤੇ ਗਾਮੇ ਖਾਂ ਦੇ।
ਅੱਛਾ ਜੀ।
ਕਿਉਂਕਿ ਬੰਦਾ ਚੰਗੇ ਰਸੂਖ ਵਾਲਾ ਸੀ, ਚੰਗੇ ਲੋਕਾਂ 'ਚ ਉੱਠਣ ਬੈਠਣ ਸੀ। ਕਹਿੰਦੇ ਸੀਗੇ ਕਿ ਉਦੋਂ ਕੋਈ ਪਤਾ ਨਹੀਂ ਸੀ ਕਰਦਾ ਹੁੰਦਾ ਵੀ ਕਿਹੜਾ ਬੰਦਾ ਕਿੱਥੇ ਆ, ਜਾਂ ਵੱਡੇ ਬੰਦੇ ਨੂੰ ਵੈਸੇ ਨਹੀਂ ਸੀ ਕੋਈ ਪੁੱਛਦਾ, ਕਿਉਂਕਿ ਅਗਲਾ ਸ਼ੱਕ ਨਹੀਂ ਸੀ ਕਰਦਾ। ਪਰ ਜਿਹੜੇ ਲੋਕਾਂ ਨੂੰ ਪਿਛਲੇ ਬਚਪਨ ਦੀਆਂ ਸਾਂਝਾਂ ਦਾ ਪਤਾ, ਉਹਨਾਂ ਨੂੰ ਪਤਾ ਸੀ ਵੀ ਇਹ ਬੰਦਾ ਸਿਰੜੀ ਆ, ਇਹ ਹੱਠ ਵਾਲਾ ਬੰਦਾ, ਇਹ ਆਪਣੀ ਗੱਲ ਤੋਂ ਨਹੀਂ ਮੁੱਕਰ ਸਕਦਾ, ਕਿਉਂਕਿ ਉਹਨੇ ਭਰੀ ਪਰੇ ਜਿਹਨੂੰ ਪੰਚਾਇਤ ਕਿਹਾ ਜਾਂਦਾ ਉਹਦੇ ਵਿੱਚ ਇੱਕ ਵਚਨ ਲਿਆ ਸੀਗਾ ਵੀ ਸਾਡੀਆਂ ਪੁਸ਼ਤਾਂ ਵਰਤਣਗੀਆਂ।
ਅੱਛਾ।
ਤਾਂ ਇਸ ਤੋਂ ਬਾਅਦ ਕੀ ਹੁੰਦਾ ਸਰ, ਇੱਕ ਵਾਰ ਫੇਰ ਹਮਲੇ ਹੁੰਦੇ ਆ ਪਿੰਡ ਤੇ, ਲੋਕਾਂ ਨੂੰ ਕੱਢਿਆ ਜਾ ਰਿਹਾ ਰਿਫਿਊਜੀ ਕੈਂਪਾਂ ਰਾਹੀਂ ਵੀ, ਜੋ ਹਾਲਾਤ ਚੱਲ ਰਹੇ ਆ ਹਨਾ। ਕੀ ਹੁੰਦਾ ਕਿ ਗਾਮੇ ਖਾਂ ਨੂੰ ਦੀਵਾਨ ਸਿੰਘ ਨੇ ਜਿਹੜੇ ਤੂੜੀ ਵਾਲੇ ਕੁੱਪ ਹੁੰਦੇ ਸੀ ਨਾ, ਪਹਿਲਾਂ ਉਨੇ ਨਹੀਂ ਸੀ ਵਧੀਆ ਬਣਾ ਕੇ ਰੱਖੇ ਹੁੰਦੇ, ਉੱਦਾਂ ਹੀ ਆਸਰਾ ਦਿੱਤਾ ਹੁੰਦਾ ਸੀਗਾ ਕੱਖਾਂ ਕਾਨਿਆਂ ਦਾ, ਉਹਦੇ 'ਚ ਉਹਦੇ ਪੂਰੇ ਪਰਿਵਾਰ ਨੂੰ ਲੁਕੋਤਾ।
ਹੂੰ ਹੂੰ ਹੂੰ। ਅੱਛਾ।
ਔਰ ਕਰਮ ਸਿੰਘ ਨੂੰ ਇਹ ਖਬਰ ਸੀਗੀ, ਉਹਨੇ ਬਲਵਈਆਂ ਨੂੰ ਕਹਿ ਕੇ ਕੁੱਪਾਂ ਨੂੰ ਅੱਗ ਲਗਵਾਤੀ। ਔਰ ਸਭ ਤੋਂ ਹੈਰਾਨੀਜਨਕ ਗੱਲ ਇਹ ਵੀ ਦੀਵਾਨ ਸਿੰਘ ਨੂੰ ਆਪਣੇ ਮੁੰਡੇ ਕਰਮ ਸਿੰਘ ਦੇ ਦਿਮਾਗ ਦਾ ਪਤਾ ਸੀ।
ਹੂੰ।
ਉਹਨੇ ਜਦ ਤੱਕ ਅੱਗ ਲੱਗੀ ਉਦੋਂ ਪਹਿਲਾਂ ਪਹਿਲਾਂ ਗਾਮੇ ਖਾਂ ਦੇ ਪਰਿਵਾਰ ਦਾ ਟਿਕਾਣਾ ਬਦਲਤਾ ਸੀ।
ਵਾਹ ਜੀ ਵਾਹ।
ਤੇ ਦੇਖੋ ਸਰ, ਇਹ ਇਹਨਾਂ ਚੀਜ਼ਾਂ ਨੂੰ ਚੱਲਦਿਆਂ ਹੋਇਆਂ, ਇੰਨੀਆਂ ਘਟਨਾਵਾਂ ਹੁੰਦੀਆਂ, ਕਤਲੋਗਾਰਤ ਹੁੰਦਿਆਂ ਹੋਇਆਂ ਗਾਮੇ ਖਾਂ ਨੇ ਹਿੰਮਤ ਨਹੀਂ ਛੱਡੀ ਤੇ ਦੀਵਾਨ ਸਿੰਘ ਨੇ ਹਿੰਮਤ ਨਹੀਂ ਛੱਡੀ। ਲੋਕਾਂ ਨੇ ਉਹਨੂੰ ਸੁਨੇਹੇ ਦੇਣੇ ਸ਼ੁਰੂ ਕਰਤੇ ਵੀ ਕੱਲ੍ਹ ਨੂੰ ਕੋਈ ਬੰਦਾ ਤੁਹਾਡੇ ਘਰ ਪਹੁੰਚਦਾ, ਕਿਉਂਕਿ ਉਸ ਸਮੇਂ ਐਲਾਨ ਵੀ ਹੋ ਗਏ ਸੀ ਵੀ ਜਿਹੜਾ ਰੱਖੂਗਾ ਤਾਂ ਉਹਦੇ ਨਾਲ ਬੁਰੀ ਹੋਊਗੀ, ਕਿਉਂਕਿ ਸਾਰਾ ਪਿੰਡ ਇੱਕ ਪਾਸੇ ਹੋ ਗਿਆ ਸੀਗਾ।
ਹੂੰ।
ਪਰ ਤੁਸੀਂ ਦੇਖੋ ਕਿ ਕਹਿੰਦੇ ਜਿਹੜੇ ਬੰਦੇ 'ਚ ਹਿੰਮਤ ਹੁੰਦੀ ਹੈ ਨਾ, ਕੁਦਰਤ ਉਹਦਾ ਸਾਥ ਨਹੀਂ ਛੱਡਦੀ ਹੁੰਦੀ।
ਹੂੰ।
ਅੰਤਾਂ ਦੀਆਂ ਘਟਨਾਵਾਂ ਵਾਪਰਦੀਆਂ, ਫਿਰ ਇੱਕ ਘਟਨਾ ਵਾਪਰਦੀ ਹੈ ਸਰ, ਸਭ ਤੋਂ ਖਤਰਨਾਕ ਘਟਨਾ ਹੁੰਦੀ ਆ। ਦੀਵਾਨ ਸਿੰਘ ਦੇ ਘਰ ਵਿੱਚ ਰਾਤ ਨੂੰ ਅਚਾਨਕ ਤਿੰਨ ਚਾਰ ਧਾੜਵੀ ਆਉਂਦੇ ਆ, ਉਹਨਾਂ ਦੇ ਸਾਹਮਣੇ ਦੀਵਾਨ ਸਿੰਘ ਨੂੰ ਬੰਨ੍ਹ ਲੈਂਦੇ ਆ, ਗਾਮੇ ਖਾਂ ਨੂੰ ਬੰਨ੍ਹ ਲੈਂਦੇ ਆ, ਕਰਮ ਸਿੰਘ ਘਰੇ ਨਹੀਂ ਹੁੰਦਾ, ਧਰਮ ਕੌਰ ਨੂੰ ਵੀ ਬੰਨ੍ਹ ਲੈਂਦੇ ਆ ਜਿਹੜੀ ਦੀਵਾਨ ਕੌਰ ਦੀ ਪਤਨੀ ਆ।
ਹੂੰ। ਅੱਛਾ ਜੀ।
ਤਾਂ ਉਹਦੇ ਸਾਹਮਣੇ ਗਾਮੇ ਖਾਂ ਦੀ ਪਤਨੀ ਸ਼ਹੀਦਾਂ ਨੂੰ ਬੇਪਤ ਕਰਦੇ ਆ। ਤਾਂ ਤੁਸੀਂ ਦੇਖੋ ਕਿ ਉਸ ਸਮੇਂ ਦੀਵਾਨ ਸਿੰਘ ਤੇ ਗਾਮੇ ਖਾਂ ਨੇ ਕਿਵੇਂ ਨਾ ਕਿਵੇਂ ਉਹਨਾਂ ਨਾਲ ਹੱਥੋਂ ਪਾਈ ਕੀਤੀ।
ਹੂੰ।
ਬਜ਼ੁਰਗ ਜਦੋਂ ਦੱਸਦੇ ਸੀ ਤਾਂ ਇੱਕ ਫਿਲਮੀ ਕਹਾਣੀ ਲੱਗਦੀ ਸੀਗੀ ਕਿ ਉਹਨਾਂ ਦੇ ਸਾਹਮਣੇ ਜਦੋਂ ਉਸ ਕੁੜੀ ਦੇ ਕੱਪੜੇ ਪਾੜੇ ਗਏ ਤਾਂ ਦੀਵਾਨ ਸਿੰਘ ਨੇ ਕਹਿੰਦੇ ਅੱਖਾਂ ਬੰਦ ਕਰ ਲਈਆਂ ਸੀ ਤੇ ਧਾਹ ਮਾਰੀ ਸੀ ਕਿ ਉਹ ਕੈਸਾ ਮੰਜ਼ਰ ਹੋਊਗਾ ਜਿਹਨੂੰ ਧੀ ਬਣਾ ਕੇ ਘਰ ਰੱਖਿਆ ਹੋਇਆ।
ਓਏ
ਕਹਿੰਦੇ ਕਿ ਦੀਵਾਨ ਸਿੰਘ ਦੇ ਜਦੋਂ ਹੱਥ ਖੁੱਲੇ ਸੀ ਨਾ, ਤਾਂ ਉਹਨੇ ਉਹ ਬੰਦਾ ਮਾਰਿਆ ਸੀ ਜਿਹਨੇ ਸ਼ਹੀਦਾਂ ਦੇ ਕੱਪੜੇ ਪਾੜੇ ਸੀ। ਬਜ਼ੁਰਗ ਇਹ ਗੱਲ ਬਕਾਇਦਾ ਤੌਰ ਤੇ ਦੱਸਦੇ ਆ ਕਿ ਦੀਵਾਨ ਸਿੰਘ ਨੇ ਉਹਦੀ ਪੱਗ ਜਿਹੜੀ ਲਹਿ ਕੇ ਡਿੱਗ ਗਈ ਸੀ ਨਾ, ਜਦੋਂ ਉਹਨਾਂ ਨੇ ਹੱਥੋਂ ਪਾਈ ਹੋਈ, ਤਾਂ ਉਹਨੇ ਪੱਗ ਨਾਲ ਸ਼ਹੀਦਾਂ ਨੂੰ ਢਕਿਆ ਸੀਗਾ। ਫਿਰ ਇਹ ਵੀ ਬਜ਼ੁਰਗ ਦੱਸਦੇ ਨੇ ਕਿ ਸ਼ਹੀਦਾਂ ਨੇ ਬਾਅਦ 'ਚ ਸਾਂਖੀਆ ਦੀ ਜਿਹੜੀ ਗੋਲੀ ਹੁੰਦੀ ਆ, ਉਸ ਸਮੇਂ ਦੀ ਜ਼ਹਿਰੀਲੀ ਗੋਲੀ ਹੁੰਦੀ ਸੀ, ਉਹ ਖਾ ਕੇ ਆਤਮ ਹੱਤਿਆ ਕਰ ਲਈ ਸੀਗੀ।
ਅੱਛਾ।
ਤਾਂ ਉਹਦੇ ਮਨ 'ਚ ਇਹ ਝੋਰਾ ਸੀਗਾ ਕਿ ਮੇਰੇ ਬਾਪ ਵਰਗੇ ਚਾਚੇ ਸਹੁਰੇ ਦੇ ਸਾਹਮਣੇ ਮੈਨੂੰ ਬੇਪੱਤ ਕੀਤਾ ਗਿਆ। ਉਸ ਸਮੇਂ ਸਰ ਸਮਾਜ ਦੇ ਵਿੱਚ ਜਾਂ ਕਹਿ ਦਈਏ ਕਿ ਮੁਲਕ ਦੀ ਵੰਡ ਤੋਂ ਬਾਅਦ ਲੋਕਾਂ ਦੇ ਵਿੱਚ ਜਾਤੀ ਵਿਤਕਰੇ, ਧਰਮ ਨੂੰ ਲੈ ਕੇ ਕਾਫੀ ਚੀਜ਼ਾਂ ਸੀਗੀਆਂ।
ਹੂੰ।
ਪਰ ਕਹਿੰਦੇ ਆ ਕਿ ਜਦੋਂ ਵੱਡੇ ਫੈਸਲਾ ਲੈਂਦੇ ਸੀਗੇ ਜਾਂ ਰਿਸ਼ਤਿਆਂ ਦੀ ਇੱਜ਼ਤ ਰੱਖਣ ਲਈ ਕੋਈ ਵਚਨ ਦਿੰਦੇ ਸੀ, ਤਾਂ ਮਰਦੇ ਦਮ ਤੱਕ ਨਿਭਾਉਂਦੇ ਸੀਗੇ।
ਹੂੰ।
ਇਹ ਚੀਜ਼ ਨੂੰ ਦੀਵਾਨ ਸਿੰਘ ਨੇ ਆਪਣੇ ਮੋਢਿਆਂ 'ਤੇ ਕਾਇਮ ਰੱਖਿਆ। ਤੁਸੀਂ ਦੇਖੋ ਕਿ ਗਾਮੇ ਖਾਂ ਨੇ ਜਦੋਂ ਕਰਮ ਸਿੰਘ ਦੀ ਸੇਵਾ ਕਰਦਾ ਸੀ, ਤਾਂ ਉਹਨੇ ਦੀਵਾਨ ਸਿੰਘ ਨੂੰ ਵੀ ਵੇਖਿਆ ਸੀ ਕਿ ਦੀਵਾਨ ਸਿੰਘ ਟੁੱਟ ਗਿਆ, ਕਿਉਂਕਿ ਬਹੁਤ ਝੱਖੜ ਝੱਲ ਲਈ ਸੀ ਉਹਨੇ।
ਹੂੰ।
ਉਹਦੇ ਲਈ ਸਭ ਤੋਂ ਵੱਡਾ ਗਮ ਸੀਗਾ ਕਿ ਸ਼ਹੀਦਾਂ ਨੂੰ ਉਹਦੇ ਸਾਹਮਣੇ ਬੇਪਤ ਕੀਤਾ ਗਿਆ। ਉਹ ਕਦੇ-ਕਦੇ ਰਾਤ ਨੂੰ ਬੁੜਬੁੜਾ ਕੇ ਵੀ ਉੱਠਦਾ ਰਿਹਾ ਦੀਵਾਨ ਸਿੰਘ ਕਿ ਸ਼ਹੀਦਾਂ ਮੈਂ ਵੇਖਣ ਤੋਂ ਪਹਿਲਾਂ ਮੇਰੇ ਮੇਰੇ ਕਿਰਪਾਨ ਕਿਉਂ ਨਹੀਂ ਮਾਰੀ ਉਹਨਾਂ ਨੇ, ਵੀ ਮੈਨੂੰ ਕਿਉਂ ਨਹੀਂ ਮਾਰਿਆ, ਮੈਂ ਤੈਨੂੰ ਨਹੀਂ ਬਚਾ ਸਕਿਆ।
ਓਏ ਹੋਏ ਹੋਏ। ਹੂੰ।
ਤਾਂ ਉਹ ਚੀਜ਼ ਦਾ ਉਹਨੂੰ ਗਮ ਰਿਹਾ। ਗਾਮੇ ਖਾਂ ਨੂੰ ਸਮਝਾਉਂਦਾ ਸੀਗਾ ਵੀ ਇਹ ਸਾਡੇ ਵੱਸ ਨਹੀਂ ਸੀ, ਇਹ ਸਾਡੇ ਇਕੱਲਿਆਂ ਦੇ ਘਰ 'ਤੇ ਨਹੀਂ ਆਇਆ, ਪਤਾ ਨਹੀਂ ਕਿੰਨੀਆਂ ਧੀਆਂ ਭੈਣਾਂ ਮਾਵਾਂ ਦੇ ਨਾਲ ਇਹ ਸਭ ਹੋਇਆ। ਦੇਖੋ ਗਾਮੇ ਖਾਂ ਦਾ ਕਿੱਡਾ ਵੱਡਾ ਜਿਗਰਾ, ਜਿਹਨੇ ਆਪਣੀ ਪਤਨੀ ਨੂੰ, ਔਰ ਪਹਿਲੀ ਗੱਲ ਤਾਂ ਸਰ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਲੋਕਾਂ ਨੂੰ ਉਸ ਸਮੇਂ ਸਿਰਫ ਆਪਣੀ ਜਾਨ ਬਚਾਉਣ ਦੀ ਸੀ।
ਬਿਲਕੁਲ ਜੀ। ਹੂੰ।
ਉਸ ਸਮੇਂ ਮਾਵਾਂ ਨੂੰ ਬੱਚੇ ਛੱਡ ਕੇ ਵੀ ਭੱਜਣਾ ਪਿਆ ਸੀ। ਜਦੋਂ ਗਾਮੇ ਨੂੰ ਦੀਵਾਨ ਸਿੰਘ ਨੇ ਇਸ ਕਰਕੇ ਛੁਪਾਇਆ ਸੀ ਵੀ ਇਹਨਾਂ 'ਤੇ ਆਂਚ ਨਾ ਆਵੇ, ਪਰ ਜਦੋਂ ਦੀਵਾਨ ਸਿੰਘ 'ਤੇ ਹਮਲਾ ਹੋਇਆ ਤਾਂ ਗਾਮੇ ਖਾਂ ਗੱਡੇ ਦੇ ਹੇਠ ਪੱਟੇ ਟੋਏ ਚੋਂ ਨਿਕਲ ਕੇ ਉਹਦੇ ਨਾਲ ਬਰਾਬਰ ਖੜ੍ਹ ਕੇ ਲੜਿਆ।
ਹੂੰ। ਹੂੰ।
ਇਹ ਵੀ ਬਹੁਤ ਵੱਡੀ ਗੱਲ ਹੈ। ਤੇ ਕਰਮ ਸਿੰਘ ਦੀਆਂ ਲੱਤਾਂ ਕੱਟਣ ਤੋਂ ਬਾਅਦ ਕਹਿੰਦੇ ਕਿ ਉਹਨੂੰ ਕੋਈ ਰੋਗ ਲੱਗ ਗਿਆ ਸੀਗਾ, ਚਮੜੀ ਦਾ ਰੋਗ, ਜਿੱਥੇ ਡਾਕਟਰ ਕਹਿੰਦੇ ਸੀ ਵੀ ਛੂਤ ਦੀ ਬਿਮਾਰੀ ਹੋ ਗਈ।
ਅੱਛਾ ਜੀ। ਕਰਮ ਸਿੰਘ ਨੂੰ।
ਹਾਂਜੀ, ਤਾਂ ਦੀਵਾਨ ਸਿੰਘ ਵੀ ਦਿਨੋਂ ਦਿਨ ਡਿੱਗਦਾ ਜਾ ਰਿਹਾ ਸੀਗਾ।
ਮਨੋਬਲ ਟੁੱਟ ਗਿਆ।
ਹਾਂਜੀ, ਕਿਉਂਕਿ ਉਹੀ ਘਟਨਾ ਇੱਕ ਕੁੜੀ ਵਾਲੀ, ਸ਼ਹੀਦਾਂ ਵਾਲੀ ਗੱਲ ਤੇ ਘਰ ਦਾ ਸਾਰਾ ਕੁਝ ਵੇਖ ਕੇ ਕਹਿੰਦੇ ਕਿ ਜਦੋਂ ਕਰਮ ਸਿੰਘ ਨੂੰ ਚਮੜੀ ਦਾ ਰੋਗ ਲੱਗ ਗਿਆ ਤਾਂ ਕਹਿੰਦੇ ਵੈਦ ਹਕੀਮ ਕਹਿੰਦੇ ਵੀ ਇਹਦੇ ਨੇੜੇ ਨਹੀਂ ਜਾਣਾ।
ਹੂੰ। ਅੱਛਾ।
ਤੁਸੀਂ ਸੱਚ ਮੰਨਿਓ ਇਸ ਗੱਲ ਨੂੰ ਕਿ ਗਾਮੇ ਖਾਂ ਨੇ ਉਹਨੂੰ ਨਵਾਉਣਾ ਧਵਾਉਣਾ, ਉਹਦਾ ਖਾਣ ਪੀਣ ਕਰਨਾ, ਤਾਂ ਕਰਮ ਸਿੰਘ ਕਹਿੰਦੇ ਵੈਣ ਪਾਉਂਦਾ ਹੁੰਦਾ ਸੀਗਾ ਕਿ ਬਾਈ ਮੈਨੂੰ ਏਸੇ ਨਰਕ 'ਚ ਜਾਣ ਦੇ, ਮੈਂ ਬਹੁਤ ਕੋਸ਼ਿਸ਼ ਕੀਤੀ ਸੀਗੀ ਮੈਂ ਤੈਨੂੰ ਵੱਖ ਕਰਦਾ, ਮੈਨੂੰ ਨਹੀਂ ਸੀ ਪਤਾ ਵੀ ਪਾਣੀ ਨੇ ਮੋੜ ਕੇ ਮੈਨੂੰ ਇੱਥੇ ਲਿਆ ਦੇਣਾ, ਕੁਦਰਤ ਨੇ ਮੈਨੂੰ ਤੇਰੇ ਦੁਬਾਰਾ ਕਦਮਾਂ 'ਚ ਸੁੱਟਣਾ ਵੀ ਮੈਂ ਤੇਰਾ ਗੁਨਾਹਗਾਰ ਹਾਂ ਬਾਈ, ਮੈਨੂੰ ਇੱਦਾਂ ਹੀ ਮਰਨ ਦੇ, ਮੇਰਾ ਇਲਾਜ ਨਾ ਕਰਵਾ।
ਅੱਛਾ। ਓਏ ਹੋਏ ਹੋਏ। ਅੱਛਾ।
ਅਤੇ ਕਹਿੰਦੇ ਕਿ ਗਾਮੇ ਖਾਂ ਉਹਨੂੰ ਬੁੱਕਲ 'ਚ ਲੈ ਕੇ ਰੋਟੀ ਖਵਾਉਂਦਾ ਹੁੰਦਾ ਸੀ, ਜਦੋਂ ਘਰਾਂ ਦੇ ਲੋਕ ਕਰਮ ਸਿੰਘ ਨੂੰ ਦੂਰੋਂ ਦੇਖ ਕੇ ਮੁੜ ਜਾਂਦੇ ਹੁੰਦੇ ਸੀ। ਤਾਂ ਕੁਦਰਤ ਦਾ ਕਰਿਸ਼ਮਾ ਦੇਖੋ ਕਿ ਗਾਮੇ ਖਾਂ ਨੇ ਉਸੇ ਤਰ੍ਹਾਂ ਉਹਦਾ ਇਲਾਜ ਵੀ ਕੀਤਾ, ਦਵਾਈ ਵੀ ਦਿੱਤੀ, ਉਹਦੀ ਦੇਖਭਾਲ ਵੀ ਕੀਤੀ। ਧਰਮ ਕੌਰ ਨੇ ਜਦੋਂ ਕਰਮ ਸਿੰਘ ਨੂੰ ਵੇਖ ਲਿਆ ਸੀ, ਕੁਛ ਮਾਨਸਿਕ ਤਵਾਜ਼ਨ ਪਹਿਲਾਂ ਚਲਾ ਗਿਆ ਸੀ, ਧਰਮ ਕੌਰ ਵੀ ਪੂਰੀ ਹੋ ਗਈ।
ਹੂੰ। ਅੱਛਾ।
ਉਸ ਤੋਂ ਬਾਅਦ ਦੀਵਾਨ ਸਿੰਘ ਰਹਿ ਗਿਆ। ਦੀਵਾਨ ਸਿੰਘ ਦੇ ਅੰਦਰ ਜਿੱਥੇ ਮਨੋਬਲ ਟੁੱਟਿਆ ਸੀ, ਉਹਦੇ ਅੰਦਰ ਇੱਕ ਵਾਅਦੇ ਦੀ ਜਿਹੜੀ ਉਹ ਪੰਡ ਦਾ ਭਾਰ ਸੀਗਾ, ਉਹ ਸੀਗਾ।
ਹੂੰ।
ਉਹਨੇ ਸੋਚਿਆ ਕਿ ਮੈਂ ਬਜ਼ੁਰਗਾਂ ਨਾਲ ਵਾਅਦਾ ਕੀਤਾ ਸੀਗਾ ਕਿ ਸਾਡੀਆਂ ਪੁਸ਼ਤਾਂ ਨੂੰ ਲੋਕ ਯਾਦ ਰੱਖਣਗੇ, ਸਾਡੀ ਇਹ ਪੀੜ੍ਹੀ ਸਕਿਆਂ ਭਰਾਵਾਂ ਦੀ ਤਰ੍ਹਾਂ ਅੱਗੇ ਤੱਕ ਵਰਤੂਗੀ।
ਹੂੰ।
ਤਾਂ ਕਹਿੰਦੇ ਕਿ ਦੀਵਾਨ ਸਿੰਘ ਨੇ ਆਪਣੀ ਵਸੀਅਤ ਗਾਮੇ ਖਾਂ ਦੇ ਨਾਂ ਲਿਖੀ ਸੀ।
ਵਾਹ ਜੀ ਵਾਹ।
ਉਸ ਸਮੇਂ ਦੇ ਵਿੱਚ ਜਦੋਂ ਲੋਕ ਕਹਿੰਦੇ ਸੀ ਕਿ ਦੀਵਾਨ ਸਿੰਘ ਦੀ ਹਵੇਲੀ ਨੂੰ ਜੇ ਚਾਰ ਪਿੰਡਾਂ 'ਚ ਵੀ ਵੰਡ ਦਈਏ ਨਾ, ਤੇ ਉਹ ਖਤਮ ਨਹੀਂ ਹੋ ਸਕਦੀ।
ਅੱਛਾ। ਹੂੰ।
ਤੇ ਕਰਮ ਸਿੰਘ ਨੇ ਇਸ ਗੱਲ ਦਾ ਬੁਰਾ ਨਹੀਂ ਮਨਾਇਆ। ਉਹਨੇ ਕਿਹਾ ਸੀਗਾ ਵੀ ਸਾਡੀਆਂ ਜ਼ਿੰਦਗੀਆਂ ਵੀ ਅੱਜ ਗਾਮੇ ਦੇ ਨਾਲ ਲੱਗ ਗਈਆਂ ਤਾਂ ਨਾ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਕਰਮ ਸਿੰਘ ਆਪਣੇ ਕੀਤੇ ਤੇ ਪਛਤਾ ਰਿਹਾ ਸੀਗਾ।
ਅੱਛਾ।
ਇੱਕ ਹੱਟਾ ਕੱਟਾ ਨੌਜਵਾਨ ਜਿਹੜਾ ਧਾੜਵੀਆਂ 'ਚ ਜਾਂਦਾ ਹੋਵੇ ਤੇ ਬਾਅਦ 'ਚ ਇੱਕ ਮੰਜੇ ਤੇ ਬੈਠ ਕੇ ਆ ਕੇ ਜਿਹਨੂੰ ਗਾਮਾ ਸਾਂਭ ਰਿਹਾ।
ਹੂੰ।
ਤੇ ਉਸ ਤੋਂ ਬਾਅਦ ਕੀ ਹੁੰਦਾ, ਦੀਵਾਨ ਸਿੰਘ ਨੇ ਉਹ ਚੀਜ਼ ਜਦੋਂ ਕੀਤੀ ਤਾਂ ਉਹਦੇ ਹੋਰ ਵੀ ਦੁਸ਼ਮਣ ਬਣ ਗਏ ਉਹਦੇ ਰਿਸ਼ਤੇਦਾਰ।
ਅੱਛਾ।
ਉਹਨਾਂ ਨੇ ਕਿਹਾ ਕਿ ਤੂੰ ਜਾਤ ਧਰਮ ਕੁਛ ਨਹੀਂ ਵੇਖਿਆ, ਕਾਫਰਾਂ ਨੂੰ ਤੂੰ ਵਾਰਸ ਬਣਾ ਰਿਹਾ।
ਹੂੰ।
ਕਹਿੰਦੇ ਕਿ ਦੀਵਾਨ ਸਿੰਘ ਨੂੰ, ਚੰਗੇ ਰਸੂਖ ਵਾਲੇ ਬੰਦੇ ਨੂੰ ਇਹ ਕਹਿੰਦੇ ਸੀ ਵੀ ਇਹਦਾ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਵੇ।
ਅੱਛਾ।
ਤੁਸੀਂ ਦੇਖੋ ਕਿ ਸਾਰਾ ਪਿੰਡ ਇੱਕ ਪਾਸੇ, ਰਿਸ਼ਤੇਦਾਰ ਇੱਕ ਪਾਸੇ, ਦੀਵਾਨ ਸਿੰਘ ਇਕੱਲਾ ਇੱਕ ਪਾਸੇ।
ਉਹ ਬਚਨ ਹਜੇ ਵੀ ਖੜਾ।
ਉਹ ਵਚਨ ਹਜੇ ਵੀ ਖੜਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਕਰਮ ਸਿੰਘ ਦਾ ਅੰਤ ਇੰਨਾ ਮਾੜਾ ਸੀ ਕਿ ਉਹਦੇ ਸਰੀਰ ਤੋਂ ਮਾਸ ਰੁਪਈਏ ਜਿੰਨਾ ਝੜ ਝੜ ਕੇ ਖਤਮ ਹੋਇਆ। ਤਾਂ ਦੀਵਾਨ ਸਿੰਘ ਕਹਿੰਦੇ ਉਸ ਸਮੇਂ ਬਿਲਕੁਲ ਪੱਥਰ ਬਣ ਗਿਆ ਸੀਗਾ। ਉਹਨੂੰ ਪਤਾ ਸੀ ਅੰਤ ਦਾ, ਕਿ ਉਹਨੂੰ ਪਤਾ ਸੀ, ਜਿਵੇਂ ਪਹਿਲਾਂ ਸਿਆਣੇ ਕਹਿੰਦੇ ਹੁੰਦੇ ਸੀ ਸਰ, ਅਸੀਂ ਸੁਣਦੇ ਹੁੰਦੇ ਸੀ ਵੱਡਿਆਂ ਤੋਂ ਵੀ ਸਾਰਾ ਕੁਝ ਇੱਥੇ ਹੀ ਆ, ਦੇਣਾ ਲੈਣਾ ਵੀ ਜ਼ਿੰਦਗੀ ਦਾ ਇੱਥੇ ਹੀ ਆ, ਨਰਕ ਸਵਰਗ ਕਿਸੇ ਨੇ ਨਹੀਂ ਵੇਖਿਆ।
ਹੂੰ। ਹੂੰ। ਬਿਲਕੁਲ ਜੀ।
ਕਿ ਇਹ ਚੀਜ਼ਾਂ ਅਸੀਂ ਸਮਾਜ ਦੇ ਵਿੱਚੋਂ ਜਾਂ ਨੈਤਿਕਤਾ ਚੋਂ, ਸਾਡੀਆਂ ਸਿੱਖਿਆਵਾਂ ਚੋਂ ਸਿੱਖਦੇ ਹਾਂ।
ਹੂੰ।
ਤਾਂ ਦੀਵਾਨ ਸਿੰਘ ਵਰਗਾ ਸਿਰੜੀ ਬੰਦਾ ਉਸ ਸਮੇਂ ਦੀ ਇੱਕ ਮਿਸਾਲ ਰਿਹਾ। ਕਰਮ ਸਿੰਘ ਦੀ ਹਾਲਤ ਇੰਨੀ ਖਰਾਬ ਸੀ, ਅੰਤ ਨੂੰ ਉਹ ਝੜਦਾ ਝੜਦਾ ਬਿਲਕੁਲ ਖਤਮ ਹੋ ਗਿਆ ਤੇ ਉਹਦੀ ਮੌਤ ਹੋ ਗਈ।
ਹਾਏ ਹਾਏ।
ਕਹਿੰਦੇ ਕਿ ਦੀਵਾਨ ਸਿੰਘ ਉਹ ਸਾਰਾ ਕੁਝ ਖਤਮ ਹੋਣ ਤੋਂ ਬਾਅਦ ਇੱਕ ਵੱਖਰੀ ਰੂਹ 'ਚ ਆ ਗਿਆ ਸੀ।
ਅੱਛਾ।
ਕਹਿੰਦੇ ਗਾਮੇ ਖਾਂ ਨੇ ਉਹਨੂੰ ਕਿਹਾ ਸੀਗਾ ਵੀ ਚਾਚਾ ਤੂੰ ਜਿਵੇਂ ਕਹੇਂਗਾ ਮੈਂ ਉਵੇਂ ਕਰੂੰਗਾ, ਜੇ ਤੈਨੂੰ ਲੱਗਦਾ ਵੀ ਕਿਤੇ ਨਾਨਕਿਆਂ ਨੂੰ ਇਹਦੇ ਨੂੰ ਘਰ ਦੇਣਾ, ਮੈਂ ਉਹ ਵੀ ਕਰੂੰਗਾ। ਤੇਰੇ ਮਨ 'ਚ ਇਹ ਨਾ ਰਹਿ ਜੇ ਵੀ ਮੇਰਾ ਪੁੱਤ ਮੇਰੇ ਸਾਹਮਣੇ ਗਲ ਕੇ ਤੁਰ ਗਿਆ, ਵੀ ਕਿਤੇ ਨਾ ਕਿਤੇ ਤੇਰੇ ਮਨ 'ਚ ਇਹ ਨਾ ਰਹਿ ਜੇ ਵੀ ਮੇਰਾ ਆਪਣਾ ਢਿੱਡੋਂ ਕੱਢਿਆ ਹੋਇਆ ਘਰ ਦਾ ਕੁਛ ਵੀ ਨਹੀਂ ਲੱਗਦਾ, ਕਿਉਂਕਿ ਉਹਨੂੰ ਉਹਦੇ ਨਾਂ ਹੀ ਕੁਛ ਨਹੀਂ ਸੀ ਕੀਤਾ।
ਹੂੰ।
ਤਾਂ ਗਾਮੇ ਖਾਂ ਦੇ ਅੱਗੇ ਦੀਵਾਨ ਸਿੰਘ ਨੇ ਹੱਥ ਬੰਨ੍ਹਤੇ ਸੀ ਵੀ ਪੁੱਤਰਾ, ਜੋ ਤੇਰੇ ਬਾਪ ਨੇ ਮੇਰੇ ਲਈ ਕੀਤਾ ਉਹ ਮੈਂ ਕਦੇ ਨਹੀਂ ਭੁੱਲ ਸਕਦਾ। ਉਹਨੇ ਕਿਹਾ ਕਿ ਜੇ ਧਰਮ ਕੌਰ ਤੇਰੀ ਚਾਚੀ ਜਿਉਂਦੀ ਆ ਨਾ, ਤਾਂ ਤੇਰੇ ਪਿਓ ਦੇ ਕਿਸੇ ਅਹਿਸਾਨ ਕਰਕੇ ਜਿਉਂਦੀ ਆ।
ਹੂੰ।
ਸ਼ਾਇਦ ਕੋਈ ਪਿਛਲੀ ਘਟਨਾ ਦੇ ਵਿੱਚ ਧਰਮ ਕੌਰ ਨੂੰ ਮੁਰਾਦ ਖਾਂ ਨੇ ਆਪਣੀ ਭੈਣ ਬਣਾ ਕੇ ਕਿਸੇ ਘਟਨਾ ਤੋਂ ਬਚਾਇਆ ਸੀ।
ਅੱਛਾ।
ਬਜ਼ੁਰਗਾਂ ਨੇ ਇਹ ਘਟਨਾ ਨੂੰ ਬਹੁਤ ਜ਼ਿਆਦਾ ਖੋਲ੍ਹ ਕੇ ਨਹੀਂ ਦੱਸਿਆ। ਉਹ ਕਹਿੰਦੇ ਸੀ ਵੀ ਧਰਮ ਕੌਰ ਮੁਰਾਦ ਖਾਂ ਦੀ ਧਰਮ ਦੀ ਭੈਣ ਸੀ।
ਅੱਛਾ।
ਤਾਂ ਇਸ ਤੋਂ ਬਾਅਦ ਕੀ ਹੁੰਦਾ, ਜਦੋਂ ਕਰਮ ਸਿੰਘ ਦੀ ਮੌਤ ਹੋ ਜਾਂਦੀ ਆ ਤਾਂ ਲੋਕਾਂ ਨੇ ਫੇਰ ਤੰਗ ਕਰਨਾ ਸ਼ੁਰੂ ਕਰਤਾ ਵੀ ਦੇਖੀਏ ਹੁਣ ਇਹਦਾ ਕੀ ਬਣਦਾ ਬਜ਼ੁਰਗ ਦਾ, ਦੀਵਾਨ ਸਿੰਘ ਦਾ।
ਹੂੰ।
ਦੀਵਾਨ ਸਿੰਘ ਨੇ ਲੰਬੀ ਉਮਰ ਭੋਗੀ। ਦੂਸਰੇ ਪਾਸੇ ਗਾਮੇ ਖਾਂ ਦੀ ਜਿਹੜੀ ਕੁੜੀ ਸੀਗੀ ਉਹ ਵੀ ਆਉਣ ਜਾਣ ਕਰਦੀ ਸੀ, ਚੰਗੇ ਪਰਿਵਾਰ 'ਚ ਸੀਗੀ। ਫਿਰ ਉਹਨੇ ਆਪਣਾ ਮੁੰਡਾ ਕਾਫੀ ਦੇਰ ਬਾਅਦ, ਤਕਰੀਬਨ ਵੀਹ ਬਾਈ ਸਾਲ ਬਾਅਦ, ਮਤਲਬ ਚੰਗਾ ਇੱਕ ਟਾਈਮ ਲੰਘਾ ਕੇ ਉਹਨੂੰ ਸਿੰਗਾਪੁਰ ਭੇਜਿਆ ਉਹਨਾਂ ਸਮਿਆਂ ਦੇ ਵਿੱਚ।
ਹੂੰ। ਅੱਛਾ।
ਉਹਨੇ ਕਿਹਾ ਕਿ ਅਸੀਂ ਵਕਤ ਦੇਖ ਲਏ, ਸਾਨੂੰ ਨਹੀਂ ਪਤਾ ਅੱਗੇ ਕੁਝ ਬਣਨਾ ਨਹੀਂ ਬਣਨਾ। ਤਾਂ ਉਹ ਕਹਿੰਦੇ ਕਿ ਉਸ ਨੂੰ ਸਿੰਗਾਪੁਰ ਭੇਜਿਆ ਗਿਆ ਸੀ ਉਹਨਾਂ ਸਮਿਆਂ ਦੇ ਵਿੱਚ, ਜਦੋਂ ਲੋਕ ਕਹਿੰਦੇ ਸੀ ਉਦੋਂ ਕਿਵੇਂ ਜਾ ਵੜਨਗੇ, ਜਾਂ ਕੋਈ ਬਾਹਰ ਜਾਣ ਦਾ ਤਾਂ ਕਰ ਹੀ ਨਹੀਂ ਸਕਦਾ ਕਿਉਂਕਿ ਮੁਲਕ ਆਜ਼ਾਦ ਹੋਇਆ ਸੀ, ਹਾਲਾਤ ਓਨੇ ਨਹੀਂ ਸੀਗੇ।
ਹੂੰ ਹੂੰ। ਹੂੰ।
ਫਿਰ ਵੀ ਹੌਲੀ ਹੌਲੀ ਹੁੰਦਿਆਂ ਇਹ ਬਜ਼ੁਰਗਾਂ ਦੇ ਦੱਸੇ ਮੁਤਾਬਕ ਪਤਾ ਲੱਗਦਾ ਕਿ ਉਹਨਾਂ ਨੇ ਇੱਕ ਪਲ ਲਈ ਦੀਵਾਨ ਸਿੰਘ ਦੇ ਕਹਿਣ 'ਤੇ ਉਹਦੇ ਪੁੱਤਰ ਕਰੀਮ ਖਾਨ ਨੂੰ ਸਿੰਗਾਪੁਰ ਭੇਜਿਆ ਸੀ।
ਅੱਛਾ ਅੱਛਾ।
ਇਸ ਤੋਂ ਬਾਅਦ ਇਹ ਪਤਾ ਲੱਗਦਾ ਬਜ਼ੁਰਗਾਂ ਦੇ ਦੱਸੇ ਅਨੁਸਾਰ ਕਿ ਦੀਵਾਨ ਸਿੰਘ ਦੀ ਸੇਵਾ ਗਾਮੇ ਖਾਂ ਨੇ ਬਹੁਤ ਕੀਤੀ।
ਹੂੰ।
ਜਿਹੜੇ ਲੋਕ ਉਸ ਸਮੇਂ ਇਹ ਗੱਲ ਕਹਿੰਦੇ ਸੀ ਵੀ ਇਹਨੇ ਕਾਫਰ ਨੂੰ ਘਰੇ ਰੱਖਿਆ ਹੋਇਆ, ਉਹਨਾਂ ਲੋਕਾਂ ਦੇ ਗਾਮੇ ਖਾਂ ਦੀ ਸ਼ਿੱਦਤ ਨੇ ਉਹਦੇ ਇੱਕ ਜਿਹੜਾ ਜੋ ਸੇਵਾ ਭਾਵ ਸੀ ਉਹਨੇ ਲੋਕਾਂ ਦੇ ਮੂੰਹ ਬੰਦ ਕਰਤੇ ਸੀ।
ਹੂੰ।
ਤਾਂ ਲੋਕ ਇਹ ਵੀ ਕਹਿੰਦੇ ਸੀ ਵੀ ਇਹਨਾਂ ਨੇ ਉਲਟੀ ਗੰਗਾ ਬਹਾਤੀ, ਕੌਣ ਕਿਸੇ ਨੂੰ ਘਰੇ ਰੱਖਦਾ, ਲੋ ਮਾਵਾਂ ਨੇ ਤਾਂ ਪੁੱਤ ਛੱਡਤੇ ਸੀਗੇ, ਇਹ ਤਾਂ ਤੀਜੀ ਜਾਤ ਚੋਂ ਲਿਆ ਕੇ ਇਹਨੇ ਘਰੇ ਰੱਖਿਆ ਹੋਇਆ, ਉਹਦਾ ਤਾਂ ਕੋਈ ਇਹਨਾਂ ਨਾਲ ਹਸਤੀ ਵੀ ਨਹੀਂ ਮੇਲ ਖਾਂਦੀ, ਹੈ ਨਾ।
ਹੂੰ।
ਲੋਕਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੀ ਕਿਉਂਕਿ ਸਮਾਜ ਦੇ ਵਿੱਚ ਵਿਤਕਰੇ ਬਹੁਤ ਚੱਲਦੇ ਸੀਗੇ।
ਹੂੰ।
ਕਹਿੰਦੇ ਫਿਰ ਕਰੀਮ ਖਾਂ ਚਾਰ ਸਾਲ ਬਾਅਦ ਵਾਪਸ ਆਇਆ।
ਅੱਛਾ।
ਉਹਦੇ ਆਉਣ ਤੱਕ ਦੀਵਾਨ ਸਿੰਘ ਜਮਾਂ ਅੰਤਮ ਸਾਹਾਂ 'ਤੇ ਸੀ।
ਹੂੰ।
ਦੀਵਾਨ ਸਿੰਘ ਨੇ ਕਾਫੀ ਲੰਬੀ ਉਮਰ ਭੋਗੀ।
ਹੂੰ।
ਕਰੀਮ ਖਾਨ ਜਦੋਂ ਪਿੰਡ ਦੇ ਵਿੱਚ ਆਇਆ ਤਾਂ ਤਦ ਤੱਕ ਹਾਲਾਤ ਕਾਫੀ ਬਿਹਤਰ ਹੋ ਗਏ ਸੀਗੇ। ਕਰੀਮ ਖਾਨ ਨੇ ਪਿੰਡ ਦੇ ਵਿੱਚ ਆ ਕੇ ਗਾਮੇ ਖਾਂ ਤੇ ਦੀਵਾਨ ਸਿੰਘ ਦੇ ਕਹੇ ਮੁਤਾਬਕ ਵਿਆਹ ਕਰਵਾਇਆ।
ਵਾਹ ਜੀ ਵਾਹ।
ਔਰ ਉਹਨੇ ਇਹ ਵੀ ਕਹਿਤਾ ਸੀ ਵੀ ਤੁਸੀਂ ਮੇਰੀਆਂ ਲਾਵਾਂ ਵੀ ਪੜ੍ਹਾਵੋਗੇ ਤਾਂ ਵੀ ਕਬੂਲ, ਤੁਸੀਂ ਮੇਰਾ ਨਿਕਾਹ ਕਰਾਓਗੇ ਤਾਂ ਵੀ ਕਬੂਲ।
ਅੱਛਾ।
ਤਾਂ ਕਰੀਮ ਖਾਨ ਨੇ ਸਾਰੇ ਪਿੰਡ ਦੇ ਵਿੱਚ ਜਦੋਂ ਲੋਕ ਇਕੱਠੇ ਹੋਏ ਸੀ ਨਾ, ਤਾਂ ਉਹ ਕਹਿੰਦਾ ਸੀ ਕਿ ਮੈਂ ਇੱਕ ਵਾਰ ਹੱਥ ਬੰਨ੍ਹ ਕੇ ਸਭ ਨੂੰ ਇਹ ਪੁੱਛਣਾ ਚਾਹੁੰਦਾ ਕਿਸੇ ਦਾ ਕੋਈ ਸ਼ਿਕਵਾ ਤਾਂ ਨਹੀਂ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੁਕਸਾਨ ਨਾ ਚੁੱਕਣ, ਅਸੀਂ ਹਰਜਾਨੇ ਬਹੁਤ ਭਰੇ ਆ।
ਹੂੰ।
ਤਾਂ ਉਸ ਵਕਤ ਸਰ ਕੀ ਹੋਇਆ ਕਿ ਕਰੀਮ ਖਾਨ ਨੂੰ ਲੋਕਾਂ ਦੇ ਮਨ ਬਦਲ ਗਏ ਸੀ, ਹਾਲਾਤ ਬਦਲ ਗਏ, ਬਹੁਤ ਚੀਜ਼ਾਂ ਖਤਮ ਹੋ ਚੁੱਕੀਆਂ ਸੀਗੀਆਂ, ਲੋਕਾਂ ਦੇ ਮਨਾਂ 'ਚੋਂ ਉਹ ਚੀਜ਼ਾਂ ਵਿਸਰ ਚੁੱਕੀਆਂ ਸੀਗੀਆਂ।
ਹੂੰ।
ਤਾਂ ਕਰੀਮ ਖਾਨ ਦਾ ਵਿਆਹ ਗੱਜ ਵੱਜ ਕੇ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਗਿਆ।
ਅੱਛਾ ਜੀ।
ਕਹਿੰਦੇ ਕਿ ਦੀਵਾਨ ਸਿੰਘ ਨੇ ਮੰਜੇ ਤੇ ਬੈਠੇ ਨੇ ਸਾਰੀਆਂ ਰਸਮਾਂ ਨਿਭਾਈਆਂ ਸੀਗੀਆਂ। ਹੁਣ ਜਿਹੜਾ ਅੱਗੇ ਕਰੀਮ ਖਾਨ ਦੇ ਬੱਚੇ ਨੇ, ਉਹ ਅਮਰੀਕਾ ਦੇ ਵਿੱਚ ਸੈਟਲ ਨੇ।
ਅੱਛਾ।
ਤੇ ਉਹ ਦੀਵਾਨ ਸਿੰਘ ਦੇ ਜਿਹੜੇ ਪੁਰਾਣੇ ਰਿਸ਼ਤੇਦਾਰ ਆ, ਉਹਨਾਂ ਨਾਲ ਉਹਨਾਂ ਦਾ ਅੱਜ ਵੀ ਵਰਤ ਵਰਤਾਰਾ ਹੈ।
ਕਿਆ ਬਾਤ ਹੈ।
ਤੁਸੀਂ ਦੇਖੋ ਵੀ ਇੰਨੀਆਂ ਝੱਖੜ ਸਹਿ ਵੀ ਲਏ, ਸਭ ਕੁਝ ਹੋਇਆ, ਦੀਵਾਨ ਸਿੰਘ ਨੂੰ ਲੋਕ ਅੱਜ ਵੀ ਉਸੇ ਤਰ੍ਹਾਂ ਯਾਦ ਕਰਦੇ ਆ। ਕਹਿੰਦੇ ਵੀ ਜੇ ਕਿਸੇ ਨੇ ਨਾ ਬਚਨ ਨਿਭਾਉਣਾ ਸਿੱਖਣਾ ਤਾਂ ਦੀਵਾਨ ਸਿੰਘ ਵੱਲ ਝਾਤੀ ਮਾਰੇ।
ਹੂੰ।
ਤਾਂ ਕਹਿੰਦੇ ਕਰੀਮ ਖਾਨ ਦੇ ਜਿਹੜੇ ਬੱਚੇ ਆ, ਉਹਨਾਂ ਨੇ ਬਜ਼ੁਰਗਾਂ ਵਾਸਤੇ ਇੱਕ ਆਸ਼ਰਮ ਵੀ ਖੋਲ੍ਹਿਆ ਹੋਇਆ।
ਅੱਛਾ।
ਤੇ ਕਰੀਮ ਖਾਨ ਦੇ ਬੱਚੇ ਜਦੋਂ ਇੱਧਰ ਗੇੜਾ ਮਾਰਦੇ ਆ ਤਾਂ ਇੱਧਰ ਵੀ ਕਹਿੰਦੇ ਆ ਕਿ ਕੁਛ ਜਿਹੜੇ ਸਮਾਜ ਸੇਵੀ ਸੰਸਥਾਵਾਂ ਉਹਨਾਂ ਨਾਲ ਹੀ ਜੁੜੇ ਹੋਏ ਨੇ।
ਕਿਆ ਬਾਤ ਹੈ ਜੀ।
ਤਾਂ ਤੁਸੀਂ ਦੇਖੋ ਕਿ ਸਾਡੇ ਸਮਾਜ ਦੇ ਵਿੱਚ ਇਹ ਹੁੰਦਾ ਵੀ ਖੂਨ ਦਾ ਰਿਸ਼ਤਾ ਨਿਭਦਾ।
ਹੂੰ।
ਇਹ ਕਹਾਣੀ ਇਸ ਕਰਕੇ ਸਾਰਿਆਂ ਨੂੰ ਵੱਖਰੀ ਹੈ ਕਿ ਜਦੋਂ ਜਾਤਾਂ ਧਰਮਾਂ ਦੇ ਨਾਂ ਤੇ ਖੂਨ ਦੇ ਰਿਸ਼ਤੇ, ਉੱਦਾਂ ਵੀ ਰਿਸ਼ਤੇ ਖਰਾਬ ਹੋ ਰਹੇ ਸੀ, ਮਾਰ ਧਾੜ ਚੱਲ ਰਹੀ ਸੀ, ਤਾਂ ਇੱਕ ਦੀਵਾਨ ਸਿੰਘ ਵਰਗੀ ਹਸਤੀ ਨੇ ਇੱਕ ਵਚਨ ਨਿਭਾਇਆ।
ਹੂੰ। ਹੂੰ।
ਵਚਨ ਨਿਭਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਸੇ ਨੂੰ ਜ਼ਿੰਦਗੀ ਦੇਣ ਜਿੱਡੀ ਗੱਲ।
ਹੂੰ।
ਤਾਂ ਉਹਨੇ ਵਚਨ ਨਿਭਾਇਆ ਸੀਗਾ ਕਿ ਸਾਡੀਆਂ ਪੁਸ਼ਤਾਂ ਇਸੇ ਤਰ੍ਹਾਂ ਵਰਤਣਗੀਆਂ, ਲੋਕ ਯਾਦ ਕਰਨਗੇ, ਕਿਸੇ ਨੂੰ ਫਰਕ ਨਹੀਂ ਪਤਾ ਲੱਗੂਗਾ ਵੀ ਇਹ ਦੀਵਾਨ ਸਿੰਘ ਦਾ ਖਾਨਦਾਨ ਹੈ ਜਾਂ ਮੁਰਾਦ ਖਾਨ ਦਾ।
ਹੂੰ। ਅੱਛਾ, ਵਚਨ ਨਿਭਾਇਆ ਵੀ ਸਾਰਾ ਕੁਝ ਦਾਅ 'ਤੇ ਲਾ ਕੇ ਗਿਆ, ਹੈ ਨਾ?
ਬਿਲਕੁਲ। ਔਰ ਕਿੱਡਾ ਵੱਡਾ ਜਿਗਰਾ ਕਿ ਇੱਕ ਬਾਪ ਨੇ ਦੂਸਰੇ ਵਰਗ ਦੇ ਇੱਕ ਬੱਚੇ ਨੂੰ ਬਰਾਬਰ ਰੱਖ ਕੇ ਪਾਲਿਆ ਤੇ ਆਪਦੇ ਪੁੱਤ ਨੂੰ ਆਪਣੇ ਸਾਹਮਣੇ ਤਿਲ ਤਿਲ ਮਰਦਿਆਂ ਵੇਖਿਆ, ਪਰ ਵਚਨ ਨਹੀਂ ਤੋੜਿਆ ਉਹਨੇ। ਉਹਨੇ ਹੁਣ ਤੱਕ ਸਾਰੇ ਫਰਜ਼ ਅਦਾ ਕੀਤੇ ਤੇ ਉਸ ਤੋਂ ਬਾਅਦ ਕਰੀਮ ਖਾਨ ਨੇ ਉਹਦੀ ਅਗਲੀ ਰਿਸ਼ਤੇਦਾਰੀ ਸਾਂਭੀ। ਹੁਣ ਉਹੀ ਘਰ ਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਤਕਰੀਬਨ ਹੁਣ ਚੌਥੀ ਪੀੜ੍ਹੀ ਉਹਨਾਂ ਦੀ ਚੱਲ ਰਹੀ ਹੈ।
ਹੂੰ। ਅੱਛਾ।
ਹਾਂਜੀ, ਇਹ ਮੈਂ ਫਿਰ ਇਸ ਗੱਲ ਦਾ ਵੀ ਜ਼ਿਕਰ ਕਰਾਂਗੀ ਕਿ ਜਦੋਂ ਲੋਕ ਕਹਿ ਦਿੰਦੇ ਆ ਵੀ ਇਹ ਕਿਹੜਾ ਸਾਡੇ ਖੂਨ ਦੇ ਵਿੱਚੋਂ ਆ, ਜਿੱਥੇ ਖੂਨ ਦੀ ਸਾਂਝ ਨਹੀਂ ਸੀ, ਜਿੱਥੇ ਧਰਮ ਦੀ ਸਾਂਝ ਨਹੀਂ ਸੀ, ਜਿੱਥੇ ਜਾਤ ਦੀ ਸਾਂਝ ਨਹੀਂ ਸੀ, ਪਰ ਉੱਥੇ ਇੱਕੋ ਸਾਂਝ ਨਿਭੀ ਜਿਹੜੀ ਸਭ ਤੋਂ ਉੱਤਮ ਸਾਂਝ ਕਹੀ ਜਾਂਦੀ ਹੈ ਕਿ ਮੋਹ ਮੁਹੱਬਤ।
ਹੂੰ। ਕਿਆ ਬਾਤ ਹੈ ਜੀ।
ਕਿਉਂਕਿ ਅੱਜ ਦੇ ਸਮੇਂ 'ਚ ਦੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਬਿਲਕੁਲ ਵੀ ਨਹੀਂ ਮੰਨਦੇ, ਪਰ ਸਾਨੂੰ ਇਹ ਚੀਜ਼ਾਂ ਦਾ ਸਬਰ, ਵਚਨ ਦੇਣਾ, ਨਿਭਾਉਣਾ, ਕਹਿਣੀ ਤੇ ਕਰਨੀ ਦੇ ਪੱਕੇ ਹੋਣਾ ਸਾਨੂੰ ਆਪਣੇ ਬਜ਼ੁਰਗਾਂ ਤੋਂ ਸਿੱਖਣਾ ਚਾਹੀਦਾ।
ਹੂੰ।
ਜੇ ਅਸੀਂ ਪਿੱਛੇ ਜਾ ਕੇ ਵੇਖੀਏ ਤਾਂ ਸਾਡੇ ਬਹੁਤ ਸਾਰੇ ਵਿਰਸੇ ਦੇ ਵਿੱਚ ਜਾਂ ਸਾਡੀ ਲੋਕਧਾਰਾ 'ਚ, ਸਾਡੇ ਸਮਾਜ ਦੇ ਵਿੱਚ ਐਸੀਆਂ ਘਟਨਾਵਾਂ ਪਈਆਂ ਨੇ ਜਿੱਥੇ ਲੋਕਾਂ ਦੇ ਖਾਨਦਾਨਾਂ ਨੂੰ ਮਿਸਾਲਾਂ ਬਣਾ ਕੇ ਪੇਸ਼ ਕੀਤਾ ਜਾਂਦਾ ਕਿ ਕਹਿਣੀ ਤੇ ਕਰਨੀ ਦੇ ਪੱਕੇ ਨੇ, ਜਿਨ੍ਹਾਂ ਨੇ ਤਲੀ 'ਤੇ ਜਿੰਦ ਰੱਖ ਕੇ ਆਪਣੇ ਵਾਅਦੇ ਪੂਰੇ ਕੀਤੇ ਨੇ, ਜਿਨ੍ਹਾਂ ਨੂੰ ਲੋਕ ਹਾਲੇ ਤੱਕ ਯਾਦ ਕਰਦੇ ਨੇ।
ਬਿਲਕੁਲ ਜੀ। ਹੂੰ। ਹੂੰ।
ਉਹ ਵਾਕਈ ਉਹ ਧੰਨ ਲੋਕ ਨੇ ਜਿਨ੍ਹਾਂ ਨੇ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਇੱਥੋਂ ਤੱਕ ਬਜ਼ੁਰਗ ਦੀਵਾਨ ਸਿੰਘ ਦੇ ਬੋਲ ਪੁਗਾਤੇ ਕਿ ਸਾਡੀਆਂ ਪੁਸ਼ਤਾਂ ਬਿਨਾਂ ਕਿਸੇ ਫਰਕ ਤੋਂ ਵਰਤਣਗੀਆਂ।
ਕਿਆ ਬਾਤ ਹੈ ਜੀ।
ਔਰ ਇਹ ਕਹਾਣੀ ਅੱਜ ਦੇ ਸਮੇਂ ਦੇ ਵਿੱਚ ਲੋਕ ਜਦੋਂ ਯਾਦ ਕਰਦੇ ਆ, ਪੁਰਾਣੀ ਪੀੜ੍ਹੀਆਂ ਵਾਲੇ ਲੋਕ ਸੁਣਾਉਂਦੇ ਆ ਕਿ ਐਡਾ ਵੱਡਾ ਖਾਨਦਾਨ ਕਰੀਮ ਖਾਨ ਦੇ ਅੱਗੇ ਬੱਚੇ ਚਲਾ ਰਹੇ ਆ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ।
ਹੂੰ।
ਇਹ ਗੱਲ ਇਹ ਵੀ ਆ ਨਾ, ਜਦੋਂ ਬੰਦਾ ਕਹਿੰਦੇ ਨੇ ਕਿ ਠਾਣ ਲੈਂਦਾ ਨਾ, ਫਿਰ ਉਹਨੂੰ ਕੋਈ ਰੁਕਾਵਟ ਨਹੀਂ ਰੋਕ ਸਕਦੀ।
ਹੂੰ। ਹੂੰ।
ਇਹ ਆਪਣੇ ਆਪ 'ਚ ਇੱਕ ਮਿਸਾਲੀਆ ਕਹਾਣੀ ਹੈ। ਜਦੋਂ ਸਾਡੇ ਮੁਲਕ ਦੀ ਵੰਡ ਸਮੇਂ ਉਹ ਪਰਿਵਾਰ ਜਿਹੜੇ ਜਿਨ੍ਹਾਂ ਨੂੰ ਅਲੱਗ ਕੀਤਾ ਜਾ ਰਿਹਾ ਸੀਗਾ, ਅਨੇਕਾਂ ਮੁਸੀਬਤਾਂ ਸਹਿੰਦਿਆਂ ਹੋਇਆਂ ਇੱਕ ਮਿਸਾਲ ਕਾਇਮ ਕਰ ਗਏ।
ਬਿਲਕੁਲ ਜੀ।
ਇਹ ਸੀ ਕਹਾਣੀ ਜਿਹੜੀ ਇੱਕ ਪੁਸ਼ਤਾਂ ਦੀ ਸਾਂਝ ਦੀ ਆ ਵੀ ਹੁਣ ਤੱਕ ਚੱਲਦੀ ਆ ਰਹੀ ਆ। ਸੋ ਦਰਸ਼ਕਾਂ ਨੂੰ ਇਹ ਕਹਾਣੀ ਜ਼ਰੂਰ ਪਸੰਦ ਆਊਗੀ ਅਤੇ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੂੰਗੀ ਕਿ ਅਗਰ ਉਹਨਾਂ ਦੀ ਕੋਈ ਐਸੀ ਕਹਾਣੀ ਆ, ਉਹਨਾਂ ਦੇ ਸਮਾਜ ਦੇ ਵਿੱਚ ਉਹਨਾਂ ਦੇ ਬਜ਼ੁਰਗਾਂ ਕੋਲ ਕਹਾਣੀ ਆ, ਉਹ ਸਾਡੇ ਨਾਲ ਸਾਂਝੀ ਕਰਨਾ ਚਾਹਣ ਤਾਂ ਸਾਡੇ ਚੈਨਲ ਦੇ ਨਾਲ ਜੁੜ ਕੇ ਆਪਣੇ ਸੁਝਾਅ ਵੀ ਦੇਣ ਅਤੇ ਆਪਣੀ ਕਹਾਣੀ ਵੀ ਦੇਣ।
ਸੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਜਾਂਦੇ ਜਾਂਦੇ ਚੈਨਲ ਨੂੰ ਐਸੀਆਂ ਕਹਾਣੀਆਂ ਦੇਖਣ ਲਈ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।
ਸੋ ਐਸੀਆਂ ਕਹਾਣੀਆਂ ਵੇਖਣ ਲਈ, ਆਪਣੇ ਸੁਝਾਅ ਦੇਣ ਲਈ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ। ਸਾਨੂੰ ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ। ਜ਼ਿੰਦਗੀ ਜ਼ਿੰਦਾਬਾਦ।